Samana ਪਟਿਆਲਾ ਰੋਡ ਤੇ ਸਰਹੰਦ ਸ਼ਹੀਦੀ ਜੋੜ ਮੇਲੇ ਵਿੱਚ ਜਾ ਰਹੀਆਂ ਸੰਗਤਾਂ ਲਈ ਜੀਵਨ ਗਰਗ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ। ਇਸ ਮੌਕੇ ਨੀਟਾ ਚੀਮਾ, ਸੂਬੇਦਾਰ ਮੇਜਰ ਸਿੰਘ ਨੇ ਕਿਹਾ ਕਿ ਸ਼ਹੀਦੀ ਜੋੜ ਮੇਲੇ 'ਚ ਜਾ ਰਹੀਆਂ ਸੰਗਤਾਂ ਲਈ ਗਰਗ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ ਹੈ ਤੇ ਸਮਾਣਾ ਤੋਂ ਬਾਹਰ ਵੀ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪਾ ਦੇ ਉਸਮੇਂ।
ਜੀ, ਅੱਜ ਚਮਕੌਰ ਸਾਹਿਬ ਤੇ ਸਾਕਾ ਸਰਹੰਦ ਦੇ ਜੋੜ ਮੇਲੇ ਦੇ ਪਰ ਉਹਨਾਂ ਦੇ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਸ਼ਹੀਦਾਂ ਦੀ ਅੱਜ ਸੰਗਤ ਨੂੰ ਜੋੜੇ ਜਿਹੜਾ ਆਪਣੇ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ, ਉਹਦੇ ਕਾਰਨ ਚਾਹ ਤੇ ਬ੍ਰੈਡ ਪਕੌੜੇ ਦਾ ਲੰਗਰ ਅੱਜ ਸੰਗਤ ਵਾਸਤੇ ਲਗਾਇਆ ਗਿਆ ਹੈ ਤੇ ਅੱਜ ਸ਼ਹੀਦਾਂ ਨੂੰ ਯਾਦ ਕਰਿਆ ਜਾ ਰਿਹਾ।
ਇਹ ਸ਼ਹੀਦੀ ਜੋੜ ਮੇਲੇ ਨੂੰ ਜਿਹੜੇ ਲੋਕ ਸ਼ਹੀਦੀ ਜੋੜ ਮੇਲੇ ਨੂੰ ਦਰਸ਼ਨ ਕਰਨ ਜਾ ਰਹੇ ਨੇ, ਰਸਤੇ ਵਿੱਚ ਸਮਾਣਾ ਵਿਖੇ ਭਾਖੜਾ ਪੁਲ ਪਟਿਆਲਾ ਕੋਲੇ ਜੀਵਨ ਗਰਗ ਦੇ ਪਰਿਵਾਰ ਵੱਲੋਂ ਔਰ ਸਮੂਹ ਸੰਗਤਾਂ ਵੱਲੋਂ ਇਹ ਜੋ ਸੰਗਤਾਂ ਸ਼ਹੀਦੀ ਜੋੜ ਮੇਲੇ ਤੇ ਜਾ ਰਹੀਆਂ ਨੇ, ਉਹਨਾਂ ਨੂੰ ਲੰਗਰ ਦੀ ਸੇਵਾ ਪਾਣੀ ਜੋ ਅਸੀਂ ਥੋੜ੍ਹੀ ਜਿਹੀ ਮਿਹਨਤ ਕਰਕੇ ਪ੍ਰੋਵਾਈਡ ਕੀਤੀ ਹੈ, ਤਾਂ ਕਿ ਜੋ ਦੂਰੋਂ ਲੰਮੀਆਂ ਦੂਰੋਂ ਆਈਆਂ ਸੰਗਤਾਂ ਇਸ ਲੰਗਰ ਦੇ ਵਿੱਚ ਚਾਹ ਪਾਣੀ ਛਕ ਕੇ ਅੱਗੇ ਰਵਾਨਾ ਹੋ ਰਹੀਆਂ ਨੇ।
ਚੀਮਾ ਸਾਹਿਬ, ਅੱਜ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਲੰਗਰ ਦਾ ਇੰਤਜ਼ਾਮ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਜੀ ਜਿਹੜਾ ਹੈਗੇ ਆਪਣੇ ਜੀਵਨ ਵੀਰ ਜੀ, ਇਹ ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਸਮਾਜ ਦਾ ਕੋਈ ਵੀ ਕੰਮ ਹੁੰਦਾ, ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਹਰ ਤਰ੍ਹਾਂ ਦੇ ਇਹ ਪੁੰਨ ਦੇ ਕੰਮ 'ਚ ਸਭ ਤੋਂ ਅੱਗੇ ਹੋ ਕੇ ਖੜ੍ਹਦੇ ਨੇ ਸਾਰਿਆਂ ਦੇ ਨਾਲ। ਅੱਜ ਵੀ ਇਹ ਜਿਹੜਾ ਹੈਗਾ ਸਾਡਾ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਉਹਦੇ 'ਚ ਸੰਗਤਾਂ ਜਾਂਦੀਆਂ ਨੇ ਇੱਥੇ ਰੋਡ ਤੇ। ਮੈਂ ਦੇਖ ਰਿਹਾ ਸਵੇਰ ਦਾ, ਮੈਂ ਉਹ ਸਵੇਰ ਦਾ ਦੇਖ ਦੇਖ ਕੇ ਇਹਨਾਂ ਦੀਆਂ ਫੋਟੋਆਂ, ਸਵੇਰ ਦੇ ਲੱਗੇ ਹੋਏ ਨੇ ਵੀਰ ਜੀ ਸੇਵਾ ਕਰਨ, ਤਾਂ ਮੇਰਾ ਬੜਾ ਮਨ ਖੁਸ਼ ਹੋਇਆ। ਮੈਂ ਕਿਹਾ ਯਾਰ ਜਾ ਕੇ ਵੀਰ ਜੀ ਦਾ ਹੌਸਲਾ ਵਧਾ ਕੇ ਆਈਏ। ਤੇ ਬੜਾ ਚੰਗਾ ਉਪਰਾਲਾ ਇਹਨਾਂ ਦਾ। ਸੰਗਤਾਂ ਦੇਖੋ ਇੱਥੇ ਸਵੇਰ ਤੋਂ ਹੀ ਐਵੇਂ ਹੀ ਮੇਲਾ ਲੱਗਿਆ ਹੋਇਆ ਹੈ, ਲੋਕ ਆ ਰਹੇ ਨੇ, ਜਾ ਰਹੇ ਨੇ, ਬੜੇ ਪੁੰਨ ਦਾ ਕੰਮ ਕਰ ਰਹੇ ਨੇ ਵੀਰ ਜੀ। ਪਰਮਾਤਮਾ ਇਹਨਾਂ ਤੇ ਆਪਣੀ ਕਿਰਪਾ ਬਣਾਈ ਰੱਖੇ।
ਓਕੇ ਜੀ।